ਅੱਜ ਕੱਲ੍ਹ ਦੋਸਤੋ, ਜਦੋਂ ਆਪਾਂ ਕਿਸੇ ਨੂੰ ਦੇਖਦੇ ਹਾਂ ਤਾਂ ਅਗਲੇ ਦਾ ਚਿਹਰਾ ਮੁਰਝਾਇਆ ਪਿਆ ਹੁੰਦਾ, ਉਹਦਾ ਸਰੀਰ ਤਾਂ ਆਪਾਂ ਦੇਖ ਰਹੇ ਹੁੰਦੇ ਹਾਂ, ਪਰ ਉਹਦਾ ਦਿਮਾਗ ਕਿਤੇ ਹੋਰ ਹੁੰਦਾ। ਅਗਲੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਦੇ ਆਲੇ ਦੁਆਲੇ ਕੀ ਹੋਈ ਜਾਂਦਾ। ਤੇ ਇਹ ਸਾਰੇ ਕਾਸੇ ਦਾ ਜਿਹੜਾ ਕਾਰਨ ਆ, ਉਹ ਹੈਗੀ ਆ ਚਿੰਤਾ। ਸਿਆਣੇ ਕਹਿੰਦੇ ਆ, ਚਿੰਤਾ ਤੇ ਚਿਖਾ ਦੇ ਵਿੱਚ ਸਿਰਫ ਇੱਕ ਟਿੱਪੀ ਦਾ ਫਰਕ ਹੁੰਦਾ। ਜਦੋਂ ਟਿੱਪੀ ਹਟ ਜਾਂਦੀ ਆ ਤਾਂ ਉਹ ਚਿਤਾ ਬਣ ਜਾਂਦੀ ਆ। ਇਹਨਾਂ ਸਾਰੇ ਕਾਸੇ ਦੁੱਖਾਂ ਦਾ ਇੱਕ ਹੀ ਹੱਲ ਆ ਵੀ ਆਪਾਂ ਚਿੰਤਾ ਨੂੰ ਛੱਡ ਕੇ ਚਿੰਤਨ ਵੱਲ ਹੋਈਏ। ਹੁਣ ਮੇਰੀਆਂ ਗੱਲਾਂ ਨਾ ਜਿਹੜੇ ਛੋਟੇ ਬੱਚੇ ਆ, 11ਵੀਂ 12ਵੀਂ ਵਾਲੇ ਜਾਂ ਜਿਹੜੇ ਅਨਪੜ੍ਹ ਲੋਕ ਆ, ਉਹਨਾਂ ਨੂੰ ਸਮਝ ਨਹੀਂ ਆਉਣੀਆਂ, ਠੀਕ ਆ? ਤੇ ਇਹ ਸਮਝਣ ਵਾਸਤੇ ਤੁਹਾਨੂੰ ਆਪਦਾ ਦਿਮਾਗ ਜਿਹੜਾ ਖੋਲ੍ਹਣਾ ਪੈਣਾ। ਹੁਣ ਮੈਂ ਕੀ ਕਹਿ ਰਿਹਾ, ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ। ਆਪਾਂ ਕੀ ਕਰਦੇ ਹਾਂ ਵੀ ਆਪਾਂ ਇਹ ਸੋਚਦੇ ਰਹਿੰਦੇ ਹਾਂ ਸਾਰਾ ਦਿਨ ਵੀ ਮੈਂ ਨਾ ਯਾਰ ਪਿਛਲੇ 5 ਸਾਲਾਂ 'ਚ ਜੇ ਮੈਂ ਐਂ ਕਰ ਲੈਂਦਾ ਤੇ ਅੱਜ ਮੇਰੀ ਜ਼ਿੰਦਗੀ ਬਿਹਤਰ ਹੁੰਦੀ ਅੱਜ ਨਾਲੋਂ, ਵੀ ਜੇ ਮੈਂ ਐਂ ਕਰ ਲੈਂਦਾ ਤੇ ਅੱਜ ਮੇਰੇ ਕੋਲ ਕਾਰ ਹੁੰਦੀ, ਜੇ ਮੈਂ ਆਹ ਵਾਲੀ ਗੱਡੀ ਲੈ ਲੈਂਦਾ ਤੇ ਅੱਜ ਇਹ ਮੇਰੇ ਕੋਲੇ ਹੁੰਦੀ, ਵੀ ਦੂਜਿਆਂ ਨਾਲੋਂ ਮਹਿੰਗੀ ਗੱਡੀ ਹੁੰਦੀ, ਹੈ ਨਾ? ਜਾਂ ਮੰਨ ਲਓ ਵੀ ਫਲਾਨੀ ਜ਼ਮੀਨ ਮੈਂ ਲੈ ਲੈਂਦਾ ਤਾਂ ਅੱਜ ਉਹਦਾ ਰੇਟ ਵਧਿਆ ਹੁੰਦਾ ਤੇ ਅੱਜ ਆਪਾਂ ਨੂੰ ਕਰੋੜ ਰੁਪਈਏ ਦਾ ਫਾਇਦਾ ਹੋ ਜਾਂਦਾ। ਜਾਂ ਆਪਾਂ ਆਹ ਕੰਮ ਸ਼ੁਰੂ ਕਰ ਲੈਂਦੇ ਤੇ ਇਹਦੇ 'ਚ ਪੈਸੇ ਹੀ ਪੈਸੇ ਆ ਤੇ ਅੱਜ ਨੂੰ ਆਪਾਂ ਕੰਮ ਸੈੱਟ ਕਰ ਲੈਣਾ ਸੀ। ਲੋਕ ਐਂ ਸੋਚਦੇ ਰਹਿੰਦੇ ਆ ਸਾਰਾ ਦਿਨ। ਪਰ ਸੋਚਣਾ ਕੀ ਚਾਹੀਦਾ? ਸੋਚਣਾ ਚਾਹੀਦਾ ਵੀ ਹੁਣ ਜੋ ਕੁਛ ਵੀ ਹੋ ਗਿਆ, ਵੀ ਪੁਰਾਣੀਆਂ ਗੱਲਾਂ ਛੱਡੋ, ਅੱਜ ਤੋਂ ਬਾਅਦ ਆਪਾਂ ਅਜਿਹਾ ਕੀ ਕਰੀਏ ਵੀ ਆਪਣੀ ਆਉਣ ਵਾਲੀ ਜ਼ਿੰਦਗੀ ਬਿਹਤਰ ਹੋ ਜੇ, ਠੀਕ ਆ? ਇਹ ਸੋਚਣਾ ਚਾਹੀਦਾ ਹੁੰਦਾ। ਹੁਣ ਸੋਚਣਾ ਇਹ ਚਾਹੀਦਾ ਸੀਗਾ ਵੀ ਮੈਂ ਹੁਣ ਅੱਗੇ ਕੀ ਕਰਾਂ। ਆਪਾਂ ਸੋਚਦੇ ਰਹਿੰਦੇ ਵੀ ਮੈਂ ਪਿੱਛੇ ਫਲਾਨੀ ਗਲਤੀ ਕਰ ਲਈ ਤਾਂ ਮੈਂ ਅੱਜ ਮੇਰੀ ਜ਼ਿੰਦਗੀ ਖਰਾਬ ਹੋ ਗਈ, ਮੈਂ ਮਰਨ ਨੂੰ ਬੰਦੇ ਦਾ ਦਿਲ ਕਰਨ ਲੱਗ ਪੈਂਦਾ। ਕਈ ਬੱਚੇ ਕਰ ਜਾਂਦੇ ਆ ਐਂ, ਖੁਦਕੁਸ਼ੀਆਂ ਕਰ ਜਾਂਦੇ ਆ। ਜੇ ਪੜ੍ਹਾਈ ਦੇ ਵਿੱਚ ਨੰਬਰ ਘੱਟ ਜਾਣ ਤਾਂ ਬੱਚੇ ਖੁਦਕੁਸ਼ੀਆਂ ਐਸੇ ਗੱਲ ਤੋਂ ਕਰਦੇ ਆ। ਜੇ ਕਰਜ਼ੇ ਦੀ ਪੰਡ ਕਿਸਾਨਾਂ ਦੀ ਭਾਰੀ ਹੋ ਜਾਂਦੀ ਹੈ ਤਾਂ ਉਹ ਖੁਦਕੁਸ਼ੀ ਕਰ ਲੈਂਦੇ ਆ, ਕਿਉਂਕਿ ਆਪਾਂ ਨਾ ਸਮੱਸਿਆਵਾਂ ਨੂੰ ਸਮਝਦੇ ਨਹੀਂ। ਆਪਾਂ ਭਾਣਾ ਮੰਨਣਾ ਆਪਾਂ ਨੂੰ ਉਹ ਆਪਾਂ ਭੁੱਲ ਚੁੱਕੇ ਹਾਂ ਵੀ ਆਪਾਂ ਨੂੰ ਭਾਣਾ ਮੰਨਣਾ ਵੀ ਚਾਹੀਦਾ। ਹੁਣ ਆਪਣੀ ਜ਼ਿੰਦਗੀ ਵਿੱਚ ਕਈ ਚੀਜ਼ਾਂ ਇਹੋ ਜਿਹੀਆਂ ਹੋ ਜਾਂਦੀਆਂ ਵੀ ਉਹ ਆਪਣੇ ਹੱਥ ਵੱਸ ਨਹੀਂ ਹੁੰਦੀਆਂ, ਤੇ ਕੀ ਫਿਰ ਮਰ ਜਾਣਾ ਚਾਹੀਦਾ? ਨਹੀਂ, ਇਹਦਾ ਖੁਦਕੁਸ਼ੀ ਹੱਲ ਨਹੀਂ ਹੈਗਾ। ਬੰਦੇ ਨੂੰ ਸੋਚਣਾ ਚਾਹੀਦਾ ਸਭ ਤੋਂ ਪਹਿਲਾਂ ਚਿੰਤਨ। ਚਿੰਤਨ ਦਾ ਮਤਲਬ ਹੁੰਦਾ ਵੀ ਸੋਚੋ ਵੀ ਅੱਜ ਦੇ ਹਾਲਾਤਾਂ ਨੂੰ ਬਿਹਤਰ ਕਰਨ ਵਾਸਤੇ ਮੈਂ ਕੀ ਕਰਾਂ, ਵੀ ਮੇਰੀ ਜਿਹੜੀ ਆਉਣ ਵਾਲੀ ਕੱਲ੍ਹ ਆ, ਜਿਹੜੀ ਮੇਰਾ ਫਿਊਚਰ ਆ ਜਿਹੜਾ, ਉਹ ਮੇਰਾ ਠੀਕ ਹੋ ਜੇ। ਸਭ ਤੋਂ ਪਹਿਲਾਂ ਸੋਚੋ, ਉਹਦੇ ਵਿੱਚ ਦੋ ਤਿੰਨ ਤੁਹਾਨੂੰ ਰਿਜ਼ਲਟ ਮਿਲਣਗੇ ਵੀ ਤੂੰ ਆਹ ਵਾਲਾ ਕੰਮ ਕਰ ਲਾ, ਇਹਦੇ ਵਿੱਚ ਅਗਲੇ 5 ਸਾਲਾਂ 'ਚ ਵੀ ਤੇਰੀ ਜ਼ਿੰਦਗੀ ਅੱਜ ਨਾਲੋਂ ਦੋ ਗੁਣਾ ਜਾਂ ਤਿੰਨ ਗੁਣਾ ਬਿਹਤਰ ਹੋ ਜੂਗੀ। ਜਿਵੇਂ ਇੱਕ ਉਦਾਹਰਨ ਦਿੰਦਾ, ਜਿਵੇਂ ਲੋਕ ਕਹਿੰਦੇ ਆ ਵੀ ਆਉਣ ਵਾਲੇ ਸਮੇਂ 'ਚ ਨਾ ਜ਼ਮੀਨਾਂ ਦੇ ਰੇਟ ਵਧਣਗੇ, ਵੀ ਚੱਲ ਚਾਰ ਪਲਾਟ ਲੈ ਕੇ ਰੱਖ ਲਓ ਤੇ ਵੀ ਰੇਟ ਵਧ ਜਾਣਗੇ, ਤੁਹਾਨੂੰ ਘਰੇ ਬੈਠੇ ਨੂੰ ਪੈਸੇ ਆ ਜਾਣਗੇ, ਹਨਾ। ਲੋਕ ਕਹਿ ਦਿੰਦੇ ਆ ਵੀ ਜਾਓ ਦਿੱਲੀਓਂ ਗੱਡੀ ਲਿਆਓ ਤੇ 20-30 ਹਜ਼ਾਰ ਰੁਪਈਆ ਵੱਧ ਜੂਗਾ ਆਉਣ ਵਾਲੇ ਸਮੇਂ 'ਚ, ਹਨਾ, ਜਾਂ ਪੰਜਾਬ 'ਚ ਇੱਥੇ ਵੇਚ ਲਓ ਆ ਕੇ, ਠੀਕ ਆ। ਇਹ ਹੁੰਦੀ ਆ ਵੀ ਆਉਣ ਵਾਲ, ਜਾਂ ਆਪਾਂ ਕਹਿ ਦਈਏ ਵੀ ਹੁਣ ਸੌਫਟਵੇਅਰ ਦਾ ਜਿਵੇਂ ਜ਼ਮਾਨਾ, ਬੱਚੇ ਸੌਫਟਵੇਅਰ ਬਣਾ ਲੈਣ ਕੋਈ ਘਰੇ ਬੈਠੇ। ਫੇਸਬੁੱਕ ਵੀ ਕਿਸੇ ਨੇ ਬਣਾਈ ਆ, ਜਿਹੜੀ ਤੁਸੀਂ ਆਹ ਦੇਖ ਰਹੇ ਹੋ ਹੁਣ, ਆਹ ਯੂਟਿਊਬ, ਫੇਸਬੁੱਕ ਕਿਸੇ ਨੇ ਬਣਾਈ ਆ, ਹੁਣ ਘਰੇ ਬੈਠੇ ਨੂੰ ਹੀ ਪੈਸੇ ਆਈ ਜਾਂਦੇ ਆ। ਮਤਲਬ ਕਿ ਇੱਕ ਵਾਰੀ ਕੋਈ ਸੋਚ ਕੇ ਇਹੋ ਜਿਹਾ ਕੰਮ ਕਰ ਲਓ ਵੀ ਜਿਹੜਾ ਆਉਣ ਵਾਲੇ ਸਮੇਂ 'ਚ ਤੁਹਾਨੂੰ ਤੁਹਾਡਾ ਭਵਿੱਖ ਸਵਾਰ ਸਕੇ। ਇਹਨੂੰ ਚਿੰਤਨ ਕਹਿੰਦੇ ਆ। ਚਿੰਤਨ ਕਰਕੇ ਤਿੰਨ ਚਾਰ ਪ੍ਰੋਗਰਾਮ ਬਣਾਓ ਵੀ ਮੈਂ ਕੀ ਕਰ ਸਕਦਾ, ਉਹਦੇ ਆਧਾਰ 'ਤੇ ਫਿਰ ਅਗਲਾ ਪਲਾਨ, ਸਟ੍ਰੈਟਜੀ ਬਣਾਓ ਵੀ ਇਸ ਇਸ ਕੰਮ ਨੂੰ ਕਰਨ ਵਾਸਤੇ ਆਪਾਂ ਨੂੰ ਕੀ ਕੀ ਚੀਜ਼ਾਂ ਚਾਹੀਦੀਆਂ, ਉਹ ਚੀਜ਼ਾਂ ਨੂੰ ਕਿਵੇਂ ਆਪਾਂ ਕਰ ਲੈ ਸਕਦੇ ਹਾਂ ਜਾਂ ਕਿਵੇਂ ਕਰ ਸਕਦੇ ਹਾਂ, ਤਾਂ ਵੀ ਉਹ ਚੀਜ਼ਾਂ ਨੂੰ ਸੋਚਣਾ ਚਾਹੀਦਾ। ਵੀ ਇਹ ਜਿਵੇਂ ਮੈਂ ਸੌਖੇ ਸ਼ਬਦਾਂ 'ਚ, ਜਿਵੇਂ ਤੁਸੀਂ ਸਟੇਟਸ ਤਾਂ ਹਰੇਕ ਹੀ ਚੱਕ ਕੇ ਲਾ ਲੈਂਦਾ, ਪਰ ਉਹਨੂੰ ਮਤਲਬ ਹੀ ਨਹੀਂ ਪਤਾ ਹੁੰਦਾ ਵੀ ਮੈਂ ਆਹ ਸਟੇਟਸ ਲਾਇਆ ਤੇ ਇਹਦਾ ਮਤਲਬ ਕੀ ਆ। ਲੋਕ ਲਾ ਲੈਂਦੇ ਆ, ਮੰਜ਼ਿਲ 'ਤੇ ਪਹੁੰਚਣ ਲਈ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਆ। ਹੁਣ ਮੰਜ਼ਿਲ 'ਤੇ ਪਹੁੰਚਣ ਲਈ ਮਿਹਨਤ ਕਰਨ, ਮਿਹਨਤ ਦਾ ਮਤਲਬ ਹੁੰਦਾ ਵੀ ਤੁਸੀਂ ਜੇ ਮੰਜ਼ਿਲ ਤੁਹਾਡੀ ਕੀ ਆ, ਗੋਲ ਕੀ ਆ ਤੁਹਾਡਾ, ਇੱਕ ਤਾਂ ਗੋਲ ਸੋਚੋ ਵੀ ਗੋਲ ਕੀ ਆ, ਫਿਰ ਉਹ ਗੋਲ 'ਤੇ ਪਹੁੰਚਣ ਵਾਸਤੇ ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਉਹ ਸੋਚੋ, ਠੀਕ ਆ। ਉਹਨਾਂ ਚੀਜ਼ਾਂ ਦੇ ਸਹਾਰੇ ਨਾਲ ਉਹ ਮੰਜ਼ਿਲ ਨੂੰ ਪ੍ਰਾਪਤ ਕਰਨ ਲਈ ਆਪਾਂ ਨੂੰ ਕੀ ਕੀ ਕਰਨਾ ਪਊਗਾ, ਇਹ ਸੋਚੋ। ਤਿੰਨ ਗੱਲਾਂ ਬੰਦੇ ਨੂੰ ਸੋਚਣੀਆਂ ਚਾਹੀਦੀਆਂ। ਤਿੰਨੇ ਸੋਚ ਕੇ ਉਹਨਾਂ ਪ੍ਰਤੀ ਯਤਨਸ਼ੀਲ, ਮਤਲਬ ਉਹਨਾਂ ਮੰਜ਼ਿਲ ਦੀ ਪ੍ਰਾਪਤੀ ਲਈ ਬੰਦੇ ਨੂੰ ਸੰਘਰਸ਼, ਜਿਹਨੂੰ ਕਹਿ ਦਿੰਦੇ ਆਪਾਂ, ਸੰਘਰਸ਼ ਕਰਨਾ ਚਾਹੀਦਾ। ਹੁਣ ਮੰਨ ਲਓ, ਸੌਖੇ ਸ਼ਬਦਾਂ 'ਚ ਤੁਹਾਨੂੰ ਸਮਝਾਉਣਾ, ਮੰਨ ਲਓ ਵੀ ਕਿਸੇ ਨੇ ਸਪੇਅਰ ਪਾਰਟ ਦੀ ਦੁਕਾਨ ਖੋਲ੍ਹਣੀ ਆ, ਉਹਨੂੰ ਕੀ ਕਰਨਾ ਪਊਗਾ? ਉਹ ਪਹਿਲਾਂ ਤਾਂ ਸੋਚੂਗਾ ਵੀ ਮੈਂ ਕਿੱਥੇ ਦੁਕਾਨ ਲਾਵਾਂ ਵੀ ਜਿੱਥੇ ਕੰਮ ਚੱਲੂਗਾ। ਪੁਆਇੰਟ ਨੰਬਰ 1, ਠੀਕ ਆ, ਵੀ ਮੰਜ਼ਿਲ ਆ ਉਹਦੀ ਵੀ ਸਪੇਅਰ ਪਾਰਟ ਦੀ ਦੁਕਾਨ ਖੋਲ੍ਹਣਾ, ਤੇ ਉਹਦੀਆਂ ਜਿਹੜੀਆਂ ਮਤਲਬ ਉਹਨੂੰ ਚੀਜ਼ਾਂ ਦੀ ਲੋੜ ਆ, ਇੱਕ ਤਾਂ ਉਹਨੂੰ ਦੁਕਾਨ ਦੀ ਲੋੜ ਆ ਜਿੱਥੇ ਜਿੱਥੇ ਮਤਲਬ ਕੋਈ ਪਬਲਿਕ ਏਰੀਏ 'ਚ ਹੈ ਨਾ, ਜਿੱਥੇ ਵੀ ਕਾਰਾਂ ਜਾਂ ਮੋਟਰਸਾਈਕਲਾਂ ਦੀ ਉਹ ਹੋਣ ਵਰਕਸ਼ਾਪਾਂ ਵੀ ਉਹਦੇ ਨੇੜੇ ਹੈ ਨਾ। ਤੇ ਵੀ ਇੱਕ ਤਾਂ ਉਹ ਚੀਜ਼ ਹੋ ਗਈ ਦੁਕਾਨ, ਦੂਜੀ ਚਾਹੀਦੀ ਹੋਊਗੀ ਉਹਨੂੰ ਵੀ ਮੈਂ ਪੈਸਾ ਇਨਵੈਸਟ ਕਰਨਾ ਇਹਦੇ ਵਿੱਚ ਪਾਰਟਸ ਦੇ। ਹੁਣ ਦੁਕਾਨ 'ਚ 8-10 ਲੱਖ ਦਾ ਸਮਾਨ ਬੰਦਾ ਲੈ ਕੇ ਧਰੂਗਾ, ਵੀ ਉਹ ਪੈਸਾ ਕਿੱਥੋਂ ਆਊਗਾ? ਵੀ ਮੈਂ ਜ਼ਮੀਨ ਗਹਿਣੇ ਧਰ ਕੇ ਪੈਸੇ ਲਾਵਾਂ ਕਿ ਆੜ੍ਹਤੀਏ ਤੋਂ ਪੈਸੇ ਲੈ ਲਾਂ, ਕਿ ਮੈਂ ਜਿਹੜਾ ਹੁਣ ਠੇਕਾ ਆਊਗਾ ਐਤਕੀ ਉਹ ਠੇਕੇ ਨੂੰ ਉੱਧਰ ਇਨਵੈਸਟ ਕਰਾਂ, ਜਾਂ ਕਿਸੇ ਯਾਰ ਦੋਸਤ ਤੋਂ ਪੈਸੇ ਉਧਾਰੇ ਮੰਗ ਕੇ ਜਾਂ ਲੋਨ ਲੈ ਲਾਂ ਕਿਸੇ ਬੈਂਕ ਤੋਂ। 2 ਪੁਆਇੰਟ ਹੋ ਗਏ। ਤੀਜਾ ਵੀ ਇਹ ਹੁੰਦਾ ਵੀ ਹੁਣ ਸਪੇਅਰ ਪਾਰਟ ਦੀ ਮੈਂ ਦੁਕਾਨ ਤਾਂ ਖੋਲ੍ਹਣ ਲੱਗਿਆ, ਕਿ ਮੈਨੂੰ ਆਉਂਦਾ ਇਹ ਕੰਮ? ਵੀ ਉਹ ਜੇ ਨਹੀਂ ਆਉਂਦਾ ਤਾਂ ਕਿਸੇ ਸਪੇਅਰ ਪਾਰਟ ਵਾਲੀ ਦੁਕਾਨ 'ਤੇ ਪਹਿਲਾਂ ਲੱਗ ਕੇ ਉਹ ਕੰਮ ਸਿੱਖੋ, ਠੀਕ ਆ। ਇਹ ਤਿੰਨ ਚੀਜ਼ਾਂ ਜਦੋਂ ਤੁਹਾਡੇ ਕੋਲੇ ਆ ਗਈਆਂ, ਫੇਰ ਤੁਸੀਂ ਉਹ ਦੁਕਾਨ ਖੋਲ੍ਹੋ, ਫੇਰ ਹੀ ਚੱਲੂਗੀ ਜੇ ਤੁਹਾਨੂੰ ਚਲਾਉਣੀ ਆਉਂਦੀ ਹੋਊਗੀ ਦੁਕਾਨ। ਮਤਲਬ ਮੰਜ਼ਿਲ ਪ੍ਰਾਪਤੀ ਲਈ ਮੰਜ਼ਿਲ ਹੋਊਗੀ ਸਪੇਅਰ ਪਾਰਟ ਦੀ ਦੁਕਾਨ ਖੋਲ੍ਹਣਾ, ਕਮਾਈ ਕਰਨੀ। ਮੰਜ਼ਿਲ ਪ੍ਰਾਪਤੀ ਲਈ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ, ਉਹਨਾਂ ਚੀਜ਼ਾਂ ਦੀ ਲਿਸਟ ਬਣਾਓ, ਉਹਨਾਂ ਨੂੰ ਪ੍ਰਾਪਤ ਕਰਨ ਲਈ ਸੰਘਰਸ਼ ਕਰੋ ਤੇ ਹੌਲੀ ਹੌਲੀ ਨਿਰੰਤਰ ਕਾਰਜ ਕਰਦੇ ਰਹੋ। ਇੱਕ ਦਿਨ ਬੰਦੇ ਨੂੰ ਮੰਜ਼ਿਲ ਮਿਲਦੀ ਆ। ਇਸ ਲਈ ਇਹ ਸਾਰੇ ਜਿਹੜੀ ਆਪਾਂ ਗੱਲਬਾਤ ਕਰੀ ਆ, ਇਹਦਾ ਸੀਗਾ ਮਤਲਬ ਸੀਗਾ ਵੀ ਚਿੰਤਾ ਨੂੰ ਛੱਡ ਕੇ ਵੀ ਜਿਹੜਾ ਬੀਤੀ ਹੋਈ ਜ਼ਿੰਦਗੀ 'ਚ ਆਪਣੇ ਤੋਂ ਜੋ ਗਲਤੀਆਂ ਹੋਈਆਂ, ਉਹਦੇ ਉੱਤੇ ਝੁਰਨ ਨਾਲੋਂ ਅਗਲੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਆਪਾਂ ਕੀ ਕੀ ਕਰ ਸਕਦੇ ਹਾਂ, ਉਹਨਾਂ ਦੀ ਚਿੰਤਨ ਕਰਨਾ। ਉਹਨਾਂ ਨੂੰ ਚਿੰਤਨ ਕਰਕੇ ਜਿਹੜੇ ਨਤੀਜੇ ਨਿਕਲਦੇ ਆ, ਉਹਨਾਂ ਨਤੀਜਿਆਂ ਦੇ ਰਸਤੇ ਉੱਤੇ ਚੱਲ ਕੇ ਹੀ ਕਾਮਯਾਬ ਹੋਇਆ ਜਾ ਸਕਦਾ। ਇਸ ਲਈ ਜੋ ਬੀਤਾ ਉਹਨੂੰ ਛੱਡ ਦਿਓ, ਜੋ ਅੱਗੇ ਆਪਾਂ ਕਰ ਸਕਦੇ ਹਾਂ ਉਹਦੇ ਵੱਲ ਧਿਆਨ ਦਿਓ। ਚਿੰਤਾ ਤੋਂ ਚਿੰਤਨ ਵੱਲ ਵਧੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ। ਜੇ ਇਹਦੇ ਵਿੱਚ ਤੁਸੀਂ ਹੋਰ ਸਾਨੂੰ ਸੁਝਾਅ ਵੀ ਦੇ ਸਕਦੇ ਹੋ ਵੀ ਤੁਸੀਂ ਐਂ ਵੀ ਆਪਾਂ ਗੱਲ ਕਰ ਸਕਦੇ ਹਾਂ, ਵੀ ਆਪਾਂ ਸਮੇਂ-ਸਮੇਂ 'ਤੇ ਇਹੋ ਜਿਹੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਆਉਂਦੇ ਰਵਾਂਗੇ। ਤਦ ਤੱਕ ਲਈ ਸਾਡਾ ਚੈਨਲ ਫੋਲੋ ਕਰ ਲਓ, ਇਸ ਤਰ੍ਹਾਂ ਦੀਆਂ ਹੋਰ ਮੋਟੀਵੇਸ਼ਨਲ ਟਾਕਸ ਲਈ ਤੁਸੀਂ ਸਾਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਤਾਂ ਜੋ ਕੋਈ ਜਿਹੜਾ ਬੰਦਾ ਵੀ ਇਸ ਵੇਲੇ ਖੁਦਕੁਸ਼ੀ ਕਰਨ ਲਈ ਸੋਚ ਰਿਹਾ ਵੀ ਇਹ ਸਮੱਸਿਆਵਾਂ ਤੋਂ ਘਬਰਾ ਕੇ, ਵੀ ਉਹਦੀ ਜ਼ਿੰਦਗੀ 'ਚ ਇੰਨੀ ਕੁ ਉਥਲ ਪੁਥਲ ਹੋਈ ਪਈ ਹੈ ਵੀ ਉਹ ਬੰਦਾ ਕਹਿੰਦਾ ਵੀ ਮਰ ਜਾਈਏ ਇੱਦੋਂ ਤਾਂ, ਵੀ ਉਹ ਸਮੱਸਿਆਵਾਂ ਮੁੱਕ ਨਹੀਂ ਰਹੀਆਂ, ਤਾਂ ਉਹਦੇ ਤੱਕ ਇਹ ਵੀਡੀਓ ਪਹੁੰਚ ਜੇ। ਜੇ ਸਾਡੀ ਗੱਲਬਾਤ ਸੁਣ ਕੇ ਪੰਜ ਚਾਰ ਬੰਦਿਆਂ ਦੀ ਵੀ ਜ਼ਿੰਦਗੀ ਬਚ ਗਈ, ਤਾਂ ਅਸੀਂ ਸਮਝਾਂਗੇ ਵੀ ਸਾਡਾ ਵੀਡੀਓ ਪਾਉਣਾ ਸਫਲ ਹੋ ਗਿਆ। ਧੰਨਵਾਦ ਜੀ।